ਪੰਜਾਬ ਦੇ ਵਿੱਚ ਇੱਕ ਵੱਡਾ ਹਾਦਸਾ ਵਾਪਰਿਆ। ਜੀ ਹਾਂ, ਇਹ ਤਸਵੀਰਾਂ ਸਾਹਮਣੇ ਆਈਆਂ ਨੇ ਜਿੱਥੇ ਇੱਕ Ambulance ਤੇ PRTC ਦੀ ਬੱਸ ਵਿਚਾਲੇ ਭਿਆਨਕ ਟੱਕਰ ਹੋਈ ਹੈ। ਦਰਅਸਲ ਇਸ ਹਾਦਸੇ ਦਾ ਕਾਰਨ ਇਹ ਦੱਸਿਆ ਗਿਆ ਹੈ ਕਿ PRTC ਦੀ ਜੋ ਬੱਸ ਦਾ ਡਰਾਈਵਰ ਹੁੰਦਾ ਹੈ, ਉਹ Ambulance ਨੂੰ ਓਵਰਟੇਕ ਕਰਨ ਦੀ ਕੋਸ਼ਿਸ਼ ਕਰਦਾ ਹੈ, ਜਿਸ ਤੋਂ ਬਾਅਦ ਇਹ ਵੱਡਾ ਹਾਦਸਾ ਵਾਪਰਿਆ ਹੈ। ਦੱਸਦੀ ਕਿ ਜੋ ਸਮਾਣਾ ਤੋਂ ਪਟਿਆਲਾ ਵੱਲ ਇਹ Ambulance ਆ ਰਹੀ ਸੀ, ਇਸ ਦੇ ਵਿੱਚ ਇੱਕ ਮਰੀਜ਼ ਹੁੰਦਾ ਹੈ। ਮਰੀਜ਼ ਨੂੰ ਪਟਿਆਲਾ ਲਿਜਾਇਆ ਜਾ ਰਿਹਾ ਸੀ ਤੇ ਰਸਤੇ ਦੇ ਵਿੱਚ ਹੀ ਇਹ ਹਾਦਸਾ ਵਾਪਰ ਜਾਂਦਾ ਹੈ, ਜਿਸ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਹਾਲਾਂਕਿ ਇਹ ਵੀ ਜਾਣਕਾਰੀ ਸਾਹਮਣੇ ਆਈ ਹੈ ਕਿ ਜੋ PRTC ਬੱਸ ਦਾ ਡਰਾਈਵਰ ਹੁੰਦਾ ਹੈ, ਉਹ ਮੌਕੇ ਤੇ ਫਰਾਰ ਹੋ ਜਾਂਦਾ ਹੈ ਤੇ ਕਈ ਇਸ ਦੇ ਵਿੱਚ ਸਵਾਰੀਆਂ ਵੀ ਜ਼ਖਮੀ ਹੋਈਆਂ ਨੇ। ਇਹ ਭਿਆਨਕ ਹਾਦਸਾ ਵਾਪਰਿਆ। ਹਾਲਾਂਕਿ ਜੋ Ambulance ਦਾ ਡਰਾਈਵਰ ਹੁੰਦਾ, ਆਪਰੇਟਰ ਹੁੰਦਾ, ਉਸ ਨੂੰ ਗੰਭੀਰ ਸੱਟਾਂ ਵੀ ਲੱਗੀਆਂ ਨੇ। ਇਹ ਵੱਡਾ ਹਾਦਸਾ ਵਾਪਰਿਆ। ਅਕਸਰ ਅਜਿਹੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਨੇ ਜਿੱਥੇ ਧੁੰਦ ਵੀ ਇੱਕ ਮੁੱਖ ਕਾਰਨ ਰਹਿੰਦੀ ਹੈ ਇਹਨਾਂ ਵੱਡਿਆਂ ਹਾਦਸਿਆਂ ਦਾ, ਪਰ ਜਿਸ ਤਰੀਕੇ ਦੇ ਨਾਲ ਬੱਸ ਡਰਾਈਵਰ ਬੱਸ ਨੂੰ ਚਲਾਉਂਦੇ ਨੇ, ਕਿਤੇ ਨਾ ਕਿਤੇ ਉਹ ਵੀ ਹਾਦਸਿਆਂ ਦਾ ਕਾਰਨ ਬਣਦੇ ਨੇ। ਇਹ ਵੱਡਾ ਹਾਦਸਾ ਵਾਪਰਿਆ। ਇਸ ਪੂਰੇ ਮਾਮਲੇ ਤੇ ਹੁਣ ਵਧੇਰੀ ਜਾਣਕਾਰੀ ਲੈ ਲੈਂਦੇ ਹਾਂ। ਮੇਰੇ ਨਾਲ ਫੋਨ ਲਾਈਨ ਤੇ ਮੌਜੂਦ ਨੇ ਦਮਨ।
ਦਮਨ, ਇਹ ਜੋ ਐਕਸੀਡੈਂਟ ਹੋਇਆ ਹੈ, ਇਹ ਕਿੱਥੇ ਹੋਇਆ Ambulance ਤੇ PRTC ਦੇ ਵਿਚਾਲੇ?
ਬਿਲਕੁਲ ਜੰਨਤ, ਤੁਹਾਨੂੰ ਦੱਸ ਦਈਏ ਕਿ ਜਿਹੜੀ ਸਮਾਣਾ ਤੋਂ ਇਹ Ambulance ਹੈ, ਇੱਕ ਐਕਸੀਡੈਂਟ ਕੇਸ ਦੇ ਵਿੱਚ ਇੱਕ ਮਰੀਜ਼ ਨੂੰ ਲੈ ਕੇ ਆ ਰਹੀ ਸੀ, ਜਿਸ ਵਿੱਚ Ambulance ਵਿੱਚ ਚਾਰ ਵਿਅਕਤੀ ਜਿਹੜੇ ਸਵਾਰ ਸੀ, ਜਿਸ ਦੇ ਵਿੱਚ ਇੱਕ ਡਰਾਈਵਰ, ਇੱਕ ਉਸਦਾ ਹੈਲਪਰ ਤੇ ਦੂਜਾ ਜਿਹੜਾ ਧਿਆਨ ਰੱਖਦਾ ਹੈਗਾ ਡਾਕਟਰ ਹੁੰਦਾ, ਅਸਿਸਟੈਂਟ ਨਾਲ ਹੁੰਦਾ ਉਹ, ਤੇ ਮਰੀਜ਼, ਜਿਹੜੇ ਇਹ ਚਾਰ ਬੰਦੇ ਜਿਹੜੇ ਨੇ Ambulance ਦੇ ਵਿੱਚ ਮੌਜੂਦ ਸੀਗੇ।
ਹੂੰ ਹੂੰ
ਤਾਂ ਇਸੇ ਦੌਰਾਨ ਇੱਕ PRTC ਬੱਸ ਜਿਹੜੀ ਆ ਓਵਰਟੇਕ ਕਰਦੀ ਹੋਈ ਆਉਂਦੀ ਹੈ ਔਰ ਓਵਰਟੇਕ ਦੇ ਚੱਕਰ ਦੇ ਵਿੱਚ ਇਸ Ambulance ਨੂੰ ਕੱਟ ਲੱਗਦਾ ਹੈਗਾ।
ਹੂੰ ਹੂੰ
ਇਹ ਸਿੱਧੇ ਤੌਰ ਤੇ ਕਿਉਂਕਿ Ambulance ਦੇ ਡਰਾਈਵਰ ਦੇ ਵੱਲੋਂ ਦੱਸਿਆ ਗਿਆ ਹੈਗਾ, ਜਦੋਂ ਓਵਰਟੇਕ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਤਾਂ ਉਸ ਵਿਚਾਲੇ ਇਹ Ambulance ਜਿਹੜੀ ਉਹ ਬੇਕਾਬੂ ਹੋ ਜਾਂਦੀ ਹੈ ਔਰ ਝਾੜੀਆਂ ਦੇ ਵਿੱਚ ਜਾ ਕੇ ਜਿਹੜੀ ਉਹ ਵੱਜਦੀ ਹੈਗੀ ਹੈ।
ਹੂੰ
ਇਸ ਵਿੱਚ Ambulance ਜਿਹੜੀ ਇਹ PRTC ਬੱਸ ਦੇ ਵਿੱਚ ਵੀ ਇਹ 8 ਤੋਂ ਕਰੀਬ ਜਿਹੜੇ ਲੋਕ ਜ਼ਖਮੀ ਦੱਸੇ ਜਾ ਰਹੇ ਨੇ, ਜਿਨ੍ਹਾਂ ਨੂੰ ਹਲਕੀਆਂ ਬਹੁਤੀਆਂ ਸੱਟਾਂ ਜਿਹੜੀਆਂ ਨੇ ਪਹੁੰਚੀਆਂ ਨੇ।
ਜੀ। ਹੂੰ
ਲੇਕਿਨ ਦੱਸ ਦਈਏ ਕਿ ਇਸ ਵਿਚਾਲੇ Ambulance ਦਾ ਜਿਹੜਾ ਅਟੈਂਡੈਂਟ ਸੀਗਾ ਉਸ ਨੂੰ ਗੰਭੀਰ ਸੱਟਾਂ ਆਈਆਂ ਨੇਗੀਆਂ ਔਰ ਉਹ ਕਿਤੇ ਨਾ ਕਿਤੇ ਸੀਰੀਅਸ ਵੀ ਜਿਹੜਾ ਉਹ ਦੱਸਿਆ ਜਾ ਰਿਹਾ ਹੈਗਾ।
ਹੂੰ ਜੀ।
ਔਰ ਵੱਡਾ ਹਾਦਸੇ ਦਾ ਕਾਰਨ ਜਿਹੜਾ ਹੈ ਓਵਰ ਸਪੀਡ ਜਿਹੜੀ ਹੈ ਉਹ PRTC ਦੀ ਦੱਸੀ ਜਾ ਰਹੀ ਹੈ।
ਜੀ। ਹੂੰ
ਔਰ ਇਸ ਵਿਚਾਲੇ ਹੁਣ ਤੱਕ ਜੋ ਜਾਣਕਾਰੀ ਹੈਗੀ ਕਿ ਡਰਾਈਵਰ ਵੀ ਜਿਹੜਾ ਉਹ ਫਰਾਰ ਹੈਗਾ ਬੱਸ ਨੂੰ ਛੱਡ ਕੇ।
ਹੂੰ
ਇਹ ਪੂਰਾ ਮਾਮਲਾ।
ਦਮਨ, ਜੇਕਰ ਗੱਲ ਕੀਤੀ ਜਾਵੇ ਤਾਂ ਆਲਰੇਡੀ Ambulance ਦੇ ਵਿੱਚ ਇੱਕ ਮਰੀਜ਼ ਹੁੰਦਾ ਹੈ, ਉਸ ਦੀ ਹਾਲਤ ਕਿਸ ਤਰੀਕੇ ਦੀ ਹੈ ਜਾਂ ਉਸ ਨੂੰ ਵੀ ਗੰਭੀਰ ਸੱਟਾਂ ਲੱਗੀਆਂ ਨੇ?
ਵੇਖੋ, ਮਰੀਜ਼ ਤੇ ਹਲੇ ਜਿਹੜਾ ਉਹ ਠੀਕ ਦੱਸਿਆ ਜਾ ਰਿਹਾ, ਲੇਕਿਨ ਦੂਸਰੀ ਥਾਂ ਤੇ ਜਿਹੜਾ ਅਟੈਂਡੈਂਟ ਹੈ ਉਸ ਨੂੰ ਜ਼ਿਆਦਾ ਸੱਟਾਂ ਜਿਹੜੀਆਂ ਨੇ ਉਹ ਕਿਤੇ ਨਾ ਕਿਤੇ ਜੰਨਤ ਪਹੁੰਚੀਆਂ ਨੇਗੀਆਂ।
ਹਾਂ। ਹੂੰ ਜੀ।
ਔਰ ਇੱਕ ਵੱਡੀ ਗੱਲ ਹੁੰਦੀ ਹੈ ਕਿ ਜਦੋਂ ਆਪਾਂ ਆਮ ਰਸਤਿਆਂ ਦੇ ਵਿੱਚ ਵੀ ਵੇਖਦੇ ਹਾਂ ਕਿ PRTC ਵਾਲੇ ਹੋ ਗਏ ਜਾਂ ਪ੍ਰਾਈਵੇਟ ਬੱਸ ਵਾਲੇ ਹੋ ਗਏ, ਉਹਨਾਂ ਦੀ ਸਪੀਡ ਬੇਕਾਬੂ ਹੁੰਦੀ ਹੋਈ ਨਜ਼ਰ ਆਉਂਦੀ ਹੈਗੀ ਆ।
ਹਾਂ। ਹੂੰ ਜੀ।
ਅਕਸਰ ਉਹ ਵੱਡੇ ਹਾਦਸੇ ਦਾ ਕਾਰਨ ਵੀ ਬਣਦੀ ਹੈਗੀ ਆ। ਤਾਂ ਉਹ ਹਾਦਸਾ ਕਿਤੇ ਨਾ ਕਿਤੇ ਜ਼ਰੂਰ ਇਹ ਪਟਿਆਲਾ ਸਮਾਣਾ ਰੋਡ ਦੇ ਉੱਪਰ ਵੀ ਵਾਪਰਿਆ, ਜਦੋਂ ਇੱਕ ਬੱਸ ਸਮਾਣੇ ਤੋਂ ਪਟਿਆਲੇ ਵੱਲ ਆ ਰਹੀ ਸੀ।
ਹੂੰ ਜੀ ਦਮਨ, ਪਤਾ ਲੱਗ ਪਾਇਆ ਹੈ ਕਿ PRTC ਦੀ ਬੱਸ ਦੇ ਵਿੱਚ ਕਿੰਨੀਆਂ ਸਵਾਰੀਆਂ ਸਵਾਰ ਸੀ?
ਵੇਖੋ, ਗਿਣਤੀ ਪੂਰੀ ਜਿਹੜੀ ਉਹ ਬੱਸ ਦੀ ਜਿਹੜੀ ਉਹ ਨਹੀਂ ਪਤਾ ਲੱਗ ਪਾਈ, ਲੇਕਿਨ ਇਸ ਦੇ ਵਿੱਚੋਂ ਜ਼ਖਮੀਆਂ ਦੀ ਗਿਣਤੀ ਜ਼ਰੂਰ 8 ਦੇ ਕਰੀਬ ਜਿਹੜੀ ਉਹ ਰਹੀ ਹੈਗੀ ਹੈ, ਜਿਹਨਾਂ ਨੂੰ ਹਲਕੀਆਂ ਬਹੁਤੀਆਂ ਸੱਟਾਂ ਜਿਹੜੀਆਂ ਨੇ ਉਹ ਪਹੁੰਚੀਆਂ ਨੇਗੀਆਂ।
ਹੂੰ ਹੂੰ
ਹੁਣ ਇਹ ਵੇਖਣਾ ਹੋਵੇਗਾ ਕਿ ਇਸ ਦੇ ਉੱਪਰ ਕਾਨੂੰਨਨ ਕਾਰਵਾਈ ਕੀ ਹੁੰਦੀ ਹੈਗੀ ਹੈ, ਕਿ PRTC ਦੇ ਜਿਹੜਾ ਡਰਾਈਵਰ ਹੈ ਉਸ ਦੇ ਉੱਪਰ ਕੋਈ ਕਾਰਵਾਈ ਹੁੰਦੀ ਹੈ, ਕਿਉਂਕਿ ਇਸ ਤਰੀਕੇ ਦੀ ਓਵਰ ਸਪੀਡ ਨਾਲ ਗੱਡੀ ਆਉਣਾ ਔਰ ਕਿਉਂਕਿ ਸਿਆਲ ਦੇ ਦਿਨ ਵੀ ਚੱਲ ਰਹੇ ਨੇ, ਸਰਦੀਆਂ ਦੇ ਵਿੱਚ ਧੁੰਦ ਵੀ ਹੁੰਦੀ ਹੈ, ਇਸ ਦੇ ਨਾਲ ਕਈ ਹਾਦਸੇ ਜਿਹੜੇ ਨੇ ਇਸ ਸਪੀਡ ਦੇ ਨਾਲ ਵਾਪਰੇ ਜਾ ਸਕਦੇ ਸੀਗੇ ਔਰ ਹੋਰ ਵੀ ਅੱਜ ਜਦੋਂ ਸਪੀਡ ਬੇਕਾਬੂ ਹੁੰਦੀ ਹੈ ਤੇ ਹਾਦਸੇ ਹੋ ਜਾਂਦੇ ਨੇ, ਤਾਂ ਇਸ ਦੇ ਉੱਪਰ ਕਾਨੂੰਨੀ ਕਾਰਵਾਈ ਕੀ ਹੁੰਦੀ ਹੈ ਇਹ ਜ਼ਰੂਰ ਜਿਹੜੀ ਉਹ ਵੇਖਣ ਵਾਲੀ ਹੋਵੇਗੀ।
ਹੂੰ ਹੂੰ ਜੀ।
ਰੋਡਵੇਜ਼ ਦੀ ਬੱਸ ਆ ਰਹੀ ਸੀ ਪਿੱਛੋਂ, PRTC ਦੀ ਬਹੁਤ ਤੇਜ਼ ਆ ਰਹੀ ਸੀ, ਉਹਨੇ ਸਾਨੂੰ ਸਾਈਡ ਮਾਰੀ ਤੇ ਮੈਂ ਹੁਣ ਇੱਥੇ ਰਜਿੰਦਰਾ ਹਸਪੀਟਲ ਖੜਾ ਵਾਂ। ਆ ਮੇਰੇ EMT ਆ ਜੀ ਪ੍ਰੇਮਪਾਲ, ਉਹ ਕਾਫੀ ਇੰਜਰਡ ਹੋਏ ਨੇ, ਸਿਟੀ ਸਕੈਨ ਦੱਸਿਆ ਜੀ ਉਹਨਾਂ ਦੇ ਸਿਰ ਦੀ ਸੱਟ ਆ, ਹੈਡ ਇੰਜਰੀ ਆ। ਫਿਰ ਸਾਡੀ ਪਸਿਆਣੇ ਵਾਲੀ ਗੱਡੀ ਉੱਥੇ ਪਹੁੰਚੀ ਜੀ, ਆ EMT ਮੇਰਾ ਜਸਵਿੰਦਰ ਸਿੰਘ, ਇਹਨਾਂ ਨੇ ਉਹ ਕੇਸ ਉੱਥੇ ਪਿਕ ਕੀਤਾ ਤੇ ਨਾਲ ਹੋਰ ਵੀ ਕੇਸ ਇੱਥੇ ਲਿਆ ਕੇ ਇਹਨਾਂ ਨੂੰ ਡ੍ਰੌਪ ਕੀਤਾ ਜੀ।
ਐਂਬੂਲੈਂਸ ਕਿ ਜਿਹੜੀ ਤੁਸੀਂ ਐਂਬੂਲੈਂਸ ਦੀ ਕਰ ਰਹੇ ਹੋ, ਮਰੀਜ਼ ਕਿੱਥੋਂ ਦੀ ਲੈ ਕੇ ਆ ਰਹੇ ਸੀ?
ਇਹ ਮਰੀਜ਼ ਸਮਾਣੇ ਤੋਂ ਰੈਫਰ ਹੋਇਆ ਜੀ ਰਜਿੰਦਰਾ ਲਈ ਜੀ, ਕਰਨੈਲ ਸਿੰਘ ਉਹਦਾ ਨਾਂ ਸੀ ਮਰੀਜ਼ ਦਾ ਜੀ।
ਤੇ PRTC ਦੀ ਜਿਹੜੀ ਬੱਸ ਜਾ ਰਹੀ ਸੀ, ਇਹ ਕਿੱਧਰੋਂ ਦੀ ਜਾ ਰਹੀ ਸੀ?
ਇਹ ਉਧਰੋਂ ਆ ਰਹੀ ਸੀ ਜੀ, ਆਪਣੇ ਸਮਾਣੇ ਸਾਈਡ ਤੋਂ ਆ ਰਹੀ ਸੀ, ਇਹ ਵੀ ਪਟਿਆਲੇ ਨੂੰ ਆ ਰਹੀ ਸੀ ਤੇ ਇਹਨੇ ਪਿੱਛੋਂ ਦੀ ਬੱਸ ਮਾਰੀ ਜੀ। ਉਹਦੀਆਂ ਫੋਟੋਆਂ ਸਾਡੇ ਕੋਲ ਹੈ ਵਾ। ਤੇ ਬੱਸ ਦਾ, ਸਾਡੀ Ambulance ਦਾ ਨੁਕਸਾਨ ਤਾਂ ਜੋ ਹੋਇਆ ਹੋਇਆ, ਸਾਡਾ EMT ਬਹੁਤ ਇੰਜਰਡ ਹੋਇਆ ਜੀ, ਤੇ ਜਦ ਕਿ ਬੱਸ ਵਾਲਾ ਉੱਥੇ ਕੋਈ ਨਹੀਂ ਹੈਗਾ, ਉਹ ਸਾਰੇ ਚਲੇ ਗਏ ਜੀ।
ਬੱਸ ਤੇ ਕਿੰਨੇ ਮਰੀਜ਼, ਕਿੰਨੇ ਲੋਕ ਸੀ ਉਸ ਟਾਈਮ ਸਵਾਰੀ?
ਇਹਦਾ ਸਰ ਮੈਨੂੰ ਕੋਈ ਪੱਕਾ ਨਹੀਂ ਪਤਾ ਬੱਸ ਤੇ ਕਿੰਨੇ ਲੋਕ ਸੀ। ਜਦੋਂ ਸੀਨ ਦੀ ਗੱਲ ਕੀਤੀ ਆਪਾਂ, ਸਾਡੇ ਉਹਨਾਂ ਨੂੰ ਕੋਈ ਜ਼ਿਆਦਾ ਨੁਕਸਾਨ ਨਹੀਂ ਹੋਇਆ ਜਾਨੀ ਮਾਲ, ਜੋ ਨੁਕਸਾਨ ਹੋਇਆ ਸਾਡੇ Ambulance ਦਾ। ਤੇ
ਜ਼ਖਮੀ ਦੀ ਗੱਲ ਕਰੀਏ, ਕਿੰਨੇ ਲੋਕ ਜ਼ਖਮੀ ਹੋਏ ਹਾਦਸੇ ਵਿੱਚ?
ਕਿੰਨੇ ਕੋਈ 8 ਟੋਟਲ 8 ਜੋ ਸਾਡੇ EMT pilot ਦੱਸਦੇ ਪਏ, ਉੱਥੇ 8 ਪਰਸਨ ਜ਼ਖਮੀ ਹੋਏ ਜੀ।
ਇਹ ਅਸੀਂ ਸਮਾਣੇ ਤੋਂ ਰੈਫਰ ਕੇਸ ਲੈ ਕੇ ਆ ਰਹੇ ਤੇ ਜੀ, ਬੱਸ ਵੀ ਸਮਾਣੇ ਵੱਲੋਂ ਆ ਰਹੀ ਸੀ ਤੇ ਇੱਥੇ ਉਹਨੇ ਓਵਰਟੇਕ ਕਰ ਰਿਹਾ ਸੀ, ਪਤਾ ਨਹੀਂ ਅੱਗੋਂ ਆ ਗਏ ਕੋਈ ਸਾਧਨ ਹੀ, ਉਹਨੇ ਕੱਟ ਮਾਰਿਆ ਤਾਂ ਗੱਡੀ ਵਿੱਚ ਲੱਗਿਆ ਜੀ।
ਜਿਹੜਾ ਐਕਸੀਡੈਂਟ ਕੇਸ ਲਈ ਆ ਰਹੇ ਸੀ?
ਹਾਂਜੀ, ਐਕਸੀਡੈਂਟ ਤੇ ਸਾਰਾ ਜੀ।
ਤੇ ਬੱਸ ਵਾਲੇ ਨੇ ਪਿੱਛੋਂ ਦੀ ਮਾਰੀ?
ਹਾਂਜੀ, ਪਿੱਛੋਂ।
ਕਿਹੜੀ ਬੱਸ ਸੀ ਇਹ?
PRTC।
ਇਹ ਕਿੱਧਰੋਂ ਦੀ ਆ ਰਹੀ ਸੀ?
ਸਮਾਣੇ ਤੋਂ ਆ ਰਹੀ ਸੀ ਜੀ।
ਤੇਜ਼ ਰਫ਼ਤਾਰ ਸੀ ਕੀ?
ਹਾਂਜੀ, ਤੇਜ਼ ਰਫ਼ਤਾਰ।
ਕੀ ਓਵਰਟੇਕ ਕਰਨ ਦੇ ਕਾਰਨ ਆਏ?
ਹਾਂਜੀ, ਓਵਰਟੇਕ ਕਰਨ ਲਈ।
ਕਿਤਨੇ ਲੋਕ ਸੀ ਇਹਦੇ ਤੁਹਾਡੇ Ambulance ਵਿੱਚ?
ਤਿੰਨ ਲੋਕ ਸੀ ਜੀ ਪਿੱਛੇ।
ਹੁਣ ਕੌਣ ਕੌਣ ਜ਼ਖਮੀ ਹੈ ਤੁਹਾਡੇ ਇੱਥੇ?
ਤਿੰਨੋਂ ਜ਼ਖਮੀ ਨੇ ਜੀ।
ਤਿੰਨੋਂ ਜ਼ਖਮੀ ਹੈ?
ਹਾਂਜੀ।
ਤੁਸੀਂ ਠੀਕ ਹੋ? ਤੁਸੀਂ ਡਰਾਈਵਰ ਹੋ ਜੀ?
ਹਾਂਜੀ। ਮੈਂ ਹਾਂ ਡਰਾਈਵਰ ਹਾਂ ਜੀ।